ਆਹ ਦੇਖੋ ਤੁਸੀਂ, ਪਰਿਵਾਰ ਰੋ ਰਿਹਾ, ਹਜੇ ਵੀ ਅੱਖਾਂ ਦੇ ਵਿੱਚ ਪਾਣੀ ਆ। ਹੁੰਦਾ ਹੀ ਆ, ਦੁੱਖ ਹੁੰਦਾ, ਆਪਣੀ ਜੀਵਨ ਭਰ ਦੀ ਕਮਾਈ ਹੁੰਦੀ ਹੈ ਜਿਹੜੀ ਇੱਕ ਮਿੰਟ ਦੇ ਵਿੱਚ ਜਿਹੜੇ ਚੋਰ ਆ ਤਬਾਹ ਕਰ ਗਿਆ। ਇਹ ਤੁਸੀਂ ਹੁਣ ਨਸ਼ਾ ਲਾ ਲਓ, ਕੁਛ ਲਾ ਲਓ। ਬਾਈ ਬਾਈ ਹੌਸਲਾ ਰੱਖੋ, ਕੋਈ ਗੱਲ ਨਹੀਂ। ਪ੍ਰਸ਼ਾਸਨ ਤੇ ਹਨਾ ਆਪਾਂ ਨੂੰ ਹੈਗਾ ਉਮੀਦ ਆ ਬਈ ਆਪਣਾ ਸਾਰਾ ਹੱਲ ਹੋ ਜੂ ਜਲਦੀ ਤੋਂ ਜਲਦੀ ਤੇ ਪ੍ਰਸ਼ਾਸਨ।
ਸਾਡਾ ਸੋਨਾ ਸੀਗਾ, ਪੈਸੇ ਸੀਗੇ ਵੀ ਤੇ ਬਹੁਤ ਹੀ ਪਰਸਾਂ 'ਚ ਰੱਖੇ ਸੀਗਾ, 1.25 ਲੱਖ ਵਾਂਗੂ, 3 ਤੋਲੇ ਸੋਨਾ ਸੀਗਾ, ਕੁਛ ਵੀ ਹੈ ਨਹੀਂਗਾ।
ਕੁਝ ਵੀ ਹੈ ਨਹੀਂ?
ਹਾਂਜੀ।
ਇਸ ਕਮਰੇ ਦੇ ਵਿੱਚ ਵੀ ਕੋਈ ਸੌਂਦਾ ਹੈ ਰਾਤ ਨੂੰ ਕਿ ਨਹੀਂ?
ਨਹੀਂ ਜੀ, ਕੋਈ ਨਹੀਂ, ਲੌਕ ਕੀਤਾ ਵੈਸੇ, ਲੌਕ ਤੋੜਿਆ।
ਜਿਹੜਾ ਸਮਾਨ ਮੇਨ ਸੀਗਾ ਉਹ ਲੈ ਗਏ ਕੱਢ ਕੇ ਸਾਰਾ। ਕੁਛ ਇੱਧਰ ਮਾਤਾ ਦੇ ਪੈਸੇ ਰੱਖੇ ਹੋਏ ਸੀਗੇ, ਉਹ ਲੈ ਗਏ।
ਅੱਛਾ, ਦੋਵਾਂ ਕਮਰਿਆਂ ਚੋਂ ਲੈ ਗਏ?
ਹਾਂ, ਦੋਵਾਂ ਚ ਲੈ ਕੇ ਗਏ ਜੀ।
ਇਹ ਇੱਧਰਲੇ ਕਮਰੇ ਵਿੱਚ ਵੀ ਸਮਾਨ?
ਇੱਧਰ ਵੀ, ਇੱਧਰੋਂ ਲੈ ਗਏ ਜੀ 10 ਇੱਧਰ ਵੀ ਸੀਗਾ। ਉਹ ਪਰਸ ਬਟੂਏ ਸਾਰੇ ਥੱਲੇ ਸਿੱਟੇ ਪਏ ਆ ਜੀ। ਉੱਠੀ, ਉਹ ਬਾਹਰ ਸਾਡਾ ਅੰਦਰੋਂ ਕੁੰਡੀ ਲਾਈ ਪਈ ਸੀਗੀ, ਪੱਗ ਬੰਨੀ ਪਈ ਸੀਗੀ ਤੇ ਮੈਂ ਜਦੋਂ ਉੱਠੀ ਤੇ ਉਹ ਪਰਦੇ ਪੁਰਦੇ ਸਾਡੇ ਲਾਏ ਪਏ ਸੀਗੇ। ਮੈਂ ਆਖਿਆ ਵੀ ਆਹ ਚਾਂਸ ਤਾਂ ਆਪਣਾ ਕਦੇ ਅੱਗੇ ਨਹੀਂ ਹੋਇਆ ਸੀਗਾ, ਵੀ ਇਹ ਕਾਹ ਤੋਂ ਲਾਏ ਪਏ ਹੈਗੇ ਸਾਰੇ। ਮੈਂ ਨਹੀਂ ਕੋਈ ਖਿਆਲ ਕਰਿਆਗਾ, ਬਾਹਰ ਬੂਰੋਂ ਮੈਂ ਭਿੜੇ ਪਏ ਸੀ, ਮੈਂ ਉਹ ਪਾਸੇ ਕਰਕੇ ਪਰਦੇ ਤੇ ਬਾਹਰ ਕੁੰਡੀ ਖੋਲ ਕੇ ਪਸ਼ੂਆਂ 'ਚ ਜਾ ਗਈ।
ਹੌਸਲੇ ਬਾਲੇ ਬੁਲੰਦ ਹੋਏ ਪਏ ਆ, ਹੁਣ ਇਦੋਂ ਕੀ ਹਨੇਰਾ ਪੈ ਜਾਊਗਾ? ਹੁਣ ਜਵਾਕ ਬੰਦਿਆਂ ਨੂੰ ਸਾਰਿਆਂ ਨੂੰ ਪਿਆਂ ਨੂੰ ਐਡੀ ਘਟਨਾ ਹੋ ਜਾਣੀ, ਕੋਈ ਐਡੀ ਚੰਗੀ ਨਹੀਂ ਗੱਲ ਹੈ।
ਇੱਥੇ ਚਾਰ ਘਰ ਐ ਸੀ ਵੀ ਇੰਨਾ ਪਰਿਵਾਰ ਹੈ ਸਾਡਾ, ਸਾਰੇ ਅਸੀਂ ਵੀ 10 11 ਵਜੇ ਤਾਂ ਅਸੀਂ ਸ਼ਾਮ ਹੀ ਤੁਰੇ ਫਿਰਦੇ ਹੈਗੇ ਤੇ ਵੀ ਸਾਨੂੰ ਕੋਈ ਇਹੋ ਜਿਹੀ ਹੈ ਹੀ ਨਹੀਂ ਸੀ ਵੀ ਸਾਡੇ ਐ ਗੱਲਬਾਤ ਬਣ ਗਈ।
ਉਧਰ ਪਾੜ ਵੀ ਲਾਇਆ ਪਿਆ ਜੀ। ਉਧਰੋਂ ਇੱਟਾਂ ਵੀ ਕੱਢੀਆਂ ਪਈਆਂ ਜੀ। ਉਧਰ ਪਾੜ ਨਾ ਲੱਗਿਆ ਤੇ ਫਿਰ ਆਏ ਆਏ ਹੋਣਗੇ।
ਅੱਛਾ, ਪਹਿਲਾਂ ਉਧਰ ਕੋਸ਼ਿਸ਼ ਕੀਤੀ?
ਹਾਂਜੀ, ਉਧਰ ਵੀ ਕੋਸ਼ਿਸ਼ ਕਰੀ ਹੈ।
ਅਸੀਂ ਸੁੱਤੇ ਪਏ ਸੀ, ਕੋਈ ਪਤਾ ਨਹੀਂ, ਸਵੇਰ ਪਤਾ ਲੱਗਿਆ ਸਾਨੂੰ ਉੱਠ ਕੇ। ਹਾਂਜੀ, ਸਵੇਰ ਜਦੋਂ ਕੱਪੜੇ ਕੱਢਣ ਲੱਗੇ ਉਦੋਂ ਦੇਖਿਆ। ਹਾਂਜੀ, ਰੂਮ ਦਾ ਗੇਟ ਟੁੱਟਿਆ ਪਿਆ ਸੀਗਾ।
ਘਰੇ ਕੌਣ ਕੌਣ ਮੌਜੂਦ ਸੀ ਤੁਹਾਡੇ?
ਅਸੀਂ ਚਾਰ ਹੀ ਜਾਣੇ ਆ ਜੀ, ਇੱਕ ਨੌ ਪੁੱਤ ਤੇ ਦੋਨੇ ਜੀ ਅਸੀਂ। ਹਾਂ, ਚਾਰੇ ਹੀ ਅਸੀਂ ਅੱਗੇ ਇੱਥੇ ਪੈਂਦੇ ਹੁੰਦੇ ਸੀਗੇ, ਉਹਨਾਂ ਨੇ ਸਾਨੂੰ ਅੰਦਰ ਕਰ ਲਿਆ, ਆਦੇ ਏਸੀ ਚ ਆਜੋ, ਗਰਮੀ ਵਾਲੀ ਹੈ। ਹਾਂ, ਅਸੀਂ ਇਹਨਾਂ ਦੇ ਕੋਲੇ ਪੈ ਗਏ, ਇੰਜੀ ਸੌਂ ਗਏ, ਸਾਨੂੰ ਕਿਸੇ ਗੱਲ ਦਾ ਪਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਆਪਾਂ ਖੜੇ ਆ ਪਿੰਡ ਕਰੀਰਵਾਲੀ ਦੇ ਵਿੱਚ, ਜਿੱਥੇ ਕਿ ਇੱਕ ਰਾਤ ਬਹੁਤ ਵੱਡੀ ਘਟਨਾ ਹੁੰਦੀ ਹੈ, ਵਾਰਦਾਤ ਹੁੰਦੀ ਹੈ। ਤੇ ਕੀ ਸੀ ਸਾਰੀ ਗੱਲਬਾਤ, ਆਪਾਂ ਸਾਰਾ ਪਰਿਵਾਰ ਖੜਾ ਗੱਲਬਾਤ ਕਰਦੇ ਆ। ਇੱਕ ਬਹੁਤ ਵੱਡੀ ਚੋਰੀ ਹੋਈ ਹੈ ਇਸ ਘਰ ਦੇ ਵਿੱਚ ਕਰੀਰਵਾਲੀ ਪਿੰਡ, ਤੇ ਆਪਾਂ ਗੱਲਬਾਤ ਕਰਦੇ ਆ। ਮਾਤਾ ਜੀ ਖੜੇ ਆ ਤੇ ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂ, ਸਤਿ ਸ੍ਰੀ
ਗਾਨ ਹੋਏ ਮਾਤਾ, ਜਿਹੜੀ ਰਾਤ ਕਿੰਨੇ ਕੁ ਵਜੇ ਗੱਲਬਾਤ ਹੋਈ, ਜਿਹੜੀ ਵਾਰਦਾਤ ਹੋਈ?
ਪੁੱਤ, ਸਾਨੂੰ ਨਹੀਂ ਪਤਾ ਕਿਸੇ, ਸਾਨੂੰ ਕੋਈ ਪਤਾ ਹੀ ਨਹੀਂ ਲੱਗਾ, ਸਾਨੂੰ ਤੜਕੇ 5 ਵਜੇ ਪਤਾ ਲੱਗਿਆ।
ਤੇ ਮਤਲਬ ਜੋ ਤੁਹਾਨੂੰ ਪਤਾ ਲੱਗਿਆ ਕਿ ਕਿਵੇਂ ਸੀ, ਕੀ ਮਾਹੌਲ ਸੀ? ਕੋਈ ਕੰਧ ਭੰਨੀ ਜਾਂ ਕਿੱਧਰ ਦੀ ਆਏ ਆ ਉੱਠ ਕੇ?
ਉਹ ਕੰਧ ਟੱਪ ਕੇ ਆਏ ਹੈਗੇ।
ਠੀਕ ਹੈ।
ਹਾਂ, ਕੰਧ ਟੱਪ ਕੇ ਆਏ ਹੈਗੇ, ਸਾਨੂੰ ਅੰਦਰ ਕੁੰਡੀਆਂ ਲਾਈਆਂ ਪਈਆਂ ਸੀ ਜਦੋਂ।
ਅੱਛਾ, ਵੀ ਮਤਲਬ ਤੁਹਾਨੂੰ ਬਾਹਰੋਂ ਬੰਦ ਕਰਤਾ?
ਹਾਂ, ਸਾਨੂੰ ਬਾਹਰੋਂ ਬੰਦ ਕਰਿਆ ਪਿਆ।
ਵੀ ਮਤਲਬ ਤੁਹਾਨੂੰ ਕੁਛ ਨਹੀਂ ਪਤਾ ਲੱਗਿਆ ਰਾਤ ਰਾਤ ਨੂੰ?
ਨਾ, ਸਾਨੂੰ ਕੁਝ ਨਹੀਂ ਪਤਾ ਲੱਗਿਆ, ਅਸੀਂ ਐਵੇਂ ਕਹਿ ਦਈਏ ਵੀ ਸਾਨੂੰ ਕੋਈ ਖੜਕਾ ਸੀ ਜਾਂ ਸਾਨੂੰ ਕੁਝ ਨਹੀਂ।
ਤੇ ਮਤਲਬ ਜਿਹੜੀ ਆਪਣੀ ਇਹ ਕਿੰਨੇ ਕੁ ਦੀ ਲੁੱਟ ਹੋਈ ਹੈ ਘਰੋਂ ਮਾਤਾ?
ਲੁੱਟ ਹੋਈ ਹੈ 1.25 ਲੱਖ ਦਾ ਰੁਪਈਆ ਨਗਦੀ ਲੈ ਕੇ ਗਏ ਆ।
ਠੀਕ ਹੈ।
ਹਾਂ, 3 ਤੋਲੇ ਸੋਨਾ।
3 ਤੋਲੇ ਸੋਨਾ।
ਹਾਂਜੀ।
ਤੇ ਮਤਲਬ ਆਪਣੇ ਕਿੰਨੇ ਘਰ ਆ ਇਹ ਲੈਣ ਦੇ ਵਿੱਚ?
ਚਾਰ ਘਰ, ਆਪਾਂ ਖੇਤ 'ਚ ਰਹਿੰਦੇ ਹਾਂ।
ਖੇਤ 'ਚ ਰਹਿੰਦੇ ਤੇ ਚਾਰਾਂ ਘਰਾਂ ਦੇ ਵਿੱਚੋਂ ਕਿਸੇ ਨੂੰ ਨਹੀਂ ਪਤਾ ਲੱਗਿਆ ਕੁਛ?
ਹਾਂ। ਨਾ, ਕਿਸੇ ਨੂੰ ਨਹੀਂ ਪਤਾ ਲੱਗਿਆ ਸਾਨੂੰ ਵੀ ਚਾਰਾਂ ਘਰਾਂ 'ਚੋਂ।
ਠੀਕ ਹੈ। ਵੇਖੋ ਦਰਸ਼ਕੋ, ਚਾਰ ਘਰ ਆ, ਚੋਰਾਂ ਦੇ ਹੌਸਲੇ ਦੇਖੋ ਕਿੰਨੇ ਬੁਲੰਦ ਆ ਵੀ ਚਾਰ ਘਰ ਰਹਿ ਰਹੇ, ਚਾਰ ਪਰਿਵਾਰ। ਤੁਸੀਂ ਵੇਖ ਲਓ ਕਿੱਡੇ ਹੋ ਜਾਂਦੇ ਆ ਨਾ ਚਾਰ ਘਰਾਂ ਦਾ। ਕਹਿੰਦੇ ਆ ਜੇ ਇੱਕ ਘਰ 'ਚ ਪੰਜ ਜਣੇ ਵੀ ਹੋਏ ਤਾਂ 20 ਜਣੇ ਦਾ ਪਰਿਵਾਰ ਚਾਰੇ ਘਰਾਂ ਦੇ ਵਿੱਚ ਹੈਗਾ। ਤੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਆ ਕਿ ਕੰਧ ਟੱਪ ਕੇ ਆਉਂਦੇ ਆ ਤੇ ਘਰੋਂ 1.5 ਲੱਖ ਰੁਪਈਆ ਤੇ ਕੁਛ ਮਾਤਾ ਸਿਉਣਾ ਲੈ ਗਏ।
ਹਾਂ, 3 ਤੋਲੇ ਸੋਨਾ।
ਤਿੰਨ ਤੇ ਉਹਨਾਂ 3 ਤੋਲੇ ਸੋਨਾ ਲੈ ਗਏ ਆ। ਤੇ ਘਰ ਦੇ ਹੋਰ ਮੈਂਬਰ ਵੀ ਖੜੇ ਆ, ਪਰ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ, ਮਤਲਬ ਹੁਣ ਕੋਈ ਤੁਸੀਂ ਰਿਪੋਰਟ ਦਿੱਤੀ ਹੈ ਥਾਣੇ ਦੇ ਵਿੱਚ ਜਾਂ ਕੁਛ?
ਰਿਪੋਰਟ ਤੜਕੇ ਆਇਆ ਸੀਗਾ ਜੀ ਪ੍ਰਸ਼ਾਸਨ।
ਅੱਛਾ, ਠੀਕ ਹੈ। ਤੇ ਕੀ ਕਹਿਣਾ ਪ੍ਰਸ਼ਾਸਨ ਦਾ?
ਤੇ ਪ੍ਰਸ਼ਾਸਨ ਵੇਖ ਕੇ ਮੌਕਾ ਜਾ ਵੜਿਆ ਤੇ ਹੁਣ ਆਂਦੇ ਸੀਗੇ ਵੀ 4 ਕੁ ਵਜੇ ਆਵਾਂਗੇ ਅਸੀਂ।
4 ਵਜੇ ਆਉਣਗੇ।
ਹਾਂ, ਤੇ ਹਜੇ ਆਇਆ ਕੋਈ ਨਹੀਂ ਗਾ।
ਤੇ ਮਤਲਬ ਕਿ ਬਈ ਤੁਹਾਨੂੰ ਉਸ ਟਾਈਮ ਦੇ ਉੱਤੇ ਕੁਛ ਨਹੀਂ ਪਤਾ ਲੱਗਿਆ ਕਿਸੇ ਨੂੰ ਵੀ ਕੋਈ ਤੁਹਾਨੂੰ ਕੋਈ ਮਤਲਬ ਖੜਕਾ ਤੜਕਾ ਹੋਇਆ, ਕੁਛ ਨਹੀਂ ਹੋਇਆ?
ਨਾ। ਨਾ ਜੀ, ਸਾਨੂੰ ਕਾਸੇ ਦਾ ਪਤਾ ਨਹੀਂ ਲੱਗਿਆ। ਇਹ ਅੰਦਰ ਪੱਖਾ ਚੱਲਦਾ ਸੀਗਾ ਤੇ ਬਾਹਰੋਂ ਕੁੰਡੀ ਲੱਗੀ ਹੋਈ ਸੀ, ਅੰਦਰੋਂ ਵੀ ਲੱਗੀ ਸਾਡੀ ਆਪਦੀ, ਉਹਨਾਂ ਨੇ ਆਪਦੀ ਕੁੰਡੀ ਲਾਈ ਸੀ।
ਹਾਂ, ਠੀਕ ਹੈ। ਹੂੰ। ਉਹ ਮਤਲਬ ਕਿ ਉਹਨਾਂ ਨੇ ਬਾਹਰਲੇ ਪਾਸੇ ਗੁੰਡੇ ਲਾਤੇ ਵੀ ਉੱਠ ਨਾ ਖੜਨ।
ਹਾਂ, ਉਹਨਾਂ ਨੇ ਆਪਦੇ ਬਾਹਰਲੇ ਪਾਸੋਂ ਲਾ ਲਈਆਂ ਕੁੰਡੀਆਂ ਤੇ ਉਹਨਾਂ ਨੇ ਲੋਕ ਭੰਨ ਕੇ ਤੇ ਆਪਦਾ।
ਠੀਕ ਹੈ। ਵੀ ਜਿਆਦੀ ਟੌਰ ਨਾਲ ਲੁੱਟ ਖਸੁੱਟ ਕੀਤੀ ਹੈ ਬਈ ਪਤਾ ਨਾ ਲੱਗੇ।
ਹਾਂ, ਵਧੀਆ। ਹਾਂ, ਸਾਰਾ ਵਧੀਆ ਕਰੀ ਲੋਕ।
ਠੀਕ ਹੈ। ਤੇ ਕੋਈ ਅੰਦਾਜ਼ਾ ਕੋਈ ਟਾਈਮ ਦਾ ਤੁਹਾਨੂੰ ਪਤਾ ਹੋਊਗਾ ਵੀ ਤੁਸੀਂ ਕਿ ਆਪਾਂ, ਕਿਉਂਕਿ 10 11 ਵਜੇ ਤਾਂ ਆਪਾਂ ਪੈਂਦੇ ਆ ਨਾ ਮੈਨੂੰ ਲੱਗਦਾ।
ਮੈਂ 10:30 10:45 ਵਾਂਗੂ ਹੀ ਵੀ ਉੱਠ ਕੇ ਬਾਥਰੂਮ ਜਾ ਕੇ ਆਇਆ ਗਾ।
ਹਾਂ। ਹੂੰ।
ਉਦੋਂ ਤਾਂ ਕੋਈ ਗੱਲਬਾਤ ਨਹੀਂ ਸੀਗੀ, ਉਦੋਂ ਬਾਅਦ ਦਾ ਵਾਕਾ ਜੀ ਇਹ।
ਹੂੰ। ਠੀਕ ਹੈ।
ਹਾਂ।
ਤੇ ਵੇਖੋ ਬਈ ਇੱਧਰ ਬਾਈ ਇੱਕ ਹਰਜੀਤ ਆਪਣੇ ਨਾਲ ਖੜਾ ਹਰਜੀਤ, ਇਹਨਾਂ ਦੇ ਪਿੱਛੇ ਕੰਧ ਦੇ ਦੱਸਦੇ ਸੀਗੇ ਵੀ ਪਾੜ ਲਾਇਆ ਗਿਆ। ਆਪਾਂ ਉਹ ਗੱਲਬਾਤ ਪੁੱਛਦੇ ਹਾਂ ਹਰਜੀਤ ਤੋਂ। ਹਰਜੀਤ, ਕੋਈ ਕੰਧ ਨੂੰ ਪਾੜ ਵੀ ਲਾਇਆ ਗਿਆ ਪਿਛਲੇ ਪਾਸੇ?
ਪਾੜ ਲੱਗ ਗਿਆ ਜੀ, ਤਿੰਨ ਚਾਰ ਇੱਟਾਂ ਕੱਢੀਆਂ ਗਈਆਂ ਨੇ।
ਠੀਕ ਆ।
ਜਦੋਂ ਫਿਰ ਨਹੀਂ ਉਹਨਾਂ ਦਾ ਕੋਈ ਹੱਥ ਪੈ ਚੱਲਿਆ ਜੀ, ਫਿਰ ਇਹ ਉੱਤੋਂ ਦੀ ਆ ਕੇ ਇੱਧਰ ਕੰਧ ਟੱਪ ਗਏ ਬੰਦੇ।
ਹੂੰ। ਮਤਲਬ ਕਿ ਤੁਹਾਨੂੰ ਲੱਗਦਾ ਵੀ ਆਹ ਕੰਧ ਟੱਪੇ ਹੋਣਗੇ?
ਕੰਧ, ਹਾਂਜੀ, ਇਹ ਕੰਧ ਟੱਪੇ ਜੀ।
ਇਹ ਕੰਧ ਟੱਪ ਗਏ।
ਹਾਂਜੀ।
ਕੋਈ ਜਿਵੇਂ ਮੰਨ ਲਾ ਕੋਈ ਕੈਮਰੇ ਖੰਗਾਲੇ ਗਏ ਆ ਜਾਂ ਕੋਈ ਸਬੂਤ ਮਿਲਿਆ?
ਕੈਮਰਿਆਂ ਦੇ ਵਾਲੇ ਕੋਈ ਕਲੀਅਰ ਨਹੀਂ ਆ ਰਿਹਾ ਕਿਸੇ ਪਾਸੇ, ਕੁਛ ਨਹੀਂ ਪਤਾ ਲੱਗਦਾ ਜੀ।
ਕੁਝ ਨਹੀਂ ਪਤਾ ਲੱਗਿਆ।
ਪ੍ਰਸ਼ਾਸਨ ਇੱਥੇ ਆਇਆ ਸੀਗਾ ਸੁਬਾਹ, ਹਾਲੇ ਹੁਣ ਕੋਈ ਆਇਆ ਨਹੀਂ ਹਾਲੇ।
ਹੂੰ। ਕੋਈ ਤੁਹਾਡੀ ਸ਼ਿਕਾਇਤ ਦਰਜ ਹੋ ਗਈ ਹੈ ਥਾਣੇ ਦੇ ਵਿੱਚ?
ਕਿਰਾਂ ਸਾਡੇ ਉਹ ਬਿਆਨ ਲੈ ਕੇ ਗਏ ਆ ਜੀ, ਉਹਦੇ ਸ਼ਾਮ ਤੱਕ ਐਸਓ ਸਾਹਿਬ ਆ ਜਾਣਗੇ ਤੇ ਉਹ ਦਾ ਮੌਕਾ ਦੇਖ ਕੇ ਕਾਰਵਾਈ ਬਣਦੀ ਕਰ ਦੇਣਗੇ।
ਠੀਕ ਹੈ। ਹੂੰ। ਠੀਕ ਹੈ। ਤੇ ਨਾਲ ਪਿੰਡ ਦੇ ਮੋਹਤਬਾਰ ਸੱਜਣ ਵੀ ਖੜੇ ਆ, ਪਿੰਡ ਦੇ ਲੋਕ ਆ, ਕਿਉਂਕਿ ਦੁੱਖ ਸੁੱਖ ਵਿੱਚ ਆਪਾਂ ਜਾਂਦੇ ਹਾਂ, ਪਿੰਡ ਦੇ ਲੋਕ ਵੀ ਖੜੇ ਆ, ਆਪਾਂ ਉਹਨਾਂ ਤੋਂ ਪੁੱਛਦੇ ਆ। ਬਾਈ, ਜਿਹੜੀ ਇਹ ਘਟਨਾ ਹੋਈ ਇਹਨੂੰ ਕਿਵੇਂ ਦੇਖਦੇ ਹੋ ਬਈ ਆਪਣੇ ਕੱਲ੍ਹ ਨੂੰ ਕਿਸੇ ਦੀ ਵੀ ਹੋ ਸਕਦੀ ਹੈ ਨਾ?
ਇਹ ਮਾੜੀ ਗੱਲ ਹੋਈ ਹੈ ਜੀ।
ਠੀਕ ਹੈ। ਵੀ ਮਤਲਬ ਕਿ ਕਹਿੰਦੇ ਹੁੰਦੇ ਆ ਨਾ ਵੀ ਜ਼ਿਮੀਂਦਾਰ ਕੋਈ ਵੀ ਪਰਿਵਾਰ ਲਾ ਲਓ, ਰੁਪਈਆ ਰੁਪਈਆ ਕਰਕੇ ਜੋੜਦਾ ਹੈ ਨਾ, ਤੇ ਮਿੰਟ ਦੇ ਵਿੱਚ ਸਾਰਾ ਕੁਝ ਲੁੱਟ ਕੇ ਲੈ ਗਏ। ਇਹਨੂੰ ਕਿਵੇਂ ਵੇਖਦੇ ਹੋ ਵੀ ਜਿਹੜੀ ਕਮਾਈ?
ਸਾਰਿਆਂ ਨਾਲੋਂ ਮਾੜੀ ਹਰਕਤ ਹੈ ਚੋਰਾਂ ਦੀ ਇਹ।
ਹੂੰ।
ਚੋਰ ਇਹ ਧੱਕਾ ਸਹੀ ਕਿਸੇ ਨਾਲ ਵੀ ਕਰ ਸਕਦੇ ਆ।
ਹਾਂ ਵੀ ਆਦਾ ਕੀ ਕਹਿਣਾ ਚਾਹੁੰਦੇ ਆ ਲੋਕਾਂ ਨੂੰ ਵੀ ਲੋਕਾਂ ਨੂੰ ਜਿਹੜਾ ਕਿ ਸੁਚੇਤ ਰਹਿਣਾ?
ਲੋਕਾਂ ਨੇ ਇਹਨਾਂ ਦੇ ਕੈਮਰੇ ਲਵਾਓ, ਸਾਰੇ ਮੋੜਾਂ ਦੇ ਕੈਮਰੇ ਚਾਹੀਦੇ ਆ, ਘਰਾਂ ਦੇ ਕੈਮਰੇ ਚਾਹੀਦੇ ਆ ਤੇ ਮਾੜਾ ਜਿਹਾ ਰਾਤ ਨੂੰ ਵੀ ਆਦਾ ਨਿਗਾਹ ਰੱਖੋ।
ਹਾਂ, ਧਿਆਨ ਰੱਖਣ। ਹੂੰ। ਕੋਈ ਮਤਲਬ ਕਿ ਕਹਿਣ ਦਾ ਇਹ ਆ ਵੀ ਰਾਤ ਨੂੰ ਆਪਾਂ ਬਾਹਲਾ ਨਾ ਐ ਬੇਪਰਵਾਹ ਹੋ ਕੇ ਨਾ ਸੋਇਆ ਕਰੋ ਬਈ, ਟਾਈਮ ਬਹੁਤ ਮਾੜਾ ਆਇਆ ਪਿਆ। ਆਪਾਂ ਪੰਜੀ ਪੰਜੀ ਕਰਕੇ ਜੋੜਦੇ ਆ ਨਾ, ਰੁਪਈਆ ਰੁਪਈਆ ਕਰਕੇ ਜੋੜਦੇ ਆ ਤੇ ਇੱਕ ਮਿੰਟ ਦੇ ਵਿੱਚ ਜਿਹੜੇ ਚੋਰ ਆ ਨਾ ਇਹ ਕੰਮ ਕਰ ਜਾਂਦੇ ਆ। ਬਹੁਤ ਮਾੜੀ ਗੱਲ ਆ ਜਿਹੜਾ ਵੀ ਕੁਛ ਚੱਲ ਰਿਹਾ ਇਹ, ਕਿਉਂਕਿ ਪ੍ਰਸ਼ਾਸਨ ਨੂੰ ਵੀ ਸਾਡੀ ਅਪੀਲ ਹੈ ਨਾ ਵੀ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਪਰਿਵਾਰ ਦਾ ਜਿਹੜਾ ਕੁਛ ਵੀ ਲੁੱਟ ਖਸੁੱਟ ਹੋਈ ਆ ਉਹ ਵਾਪਸ ਕਰਵਾਇਆ ਜਾਵੇ। ਅੰਕਲ ਜੀ ਖੜੇ ਆ। ਅੰਕਲ ਜੀ, ਕਿਵੇਂ ਕੀ ਕਹਿਣਾ ਚਾਹੋਗੇ ਇਹਦਾ?
ਬਈ ਇਹੀ ਗੱਲ ਹੈ ਜੀ, ਇਹ ਤਾਂ ਇੱਥੇ ਪਏ ਸੀ ਤੇ ਸਾਨੂੰ ਕਿਸੇ ਨੂੰ ਉਹ ਨਾਲ ਅਸੀਂ ਉੱਥੇ ਆ ਸਾਰੇ, ਸਾਨੂੰ ਕੋਈ ਪਤਾ ਨਹੀਂ ਲੱਗਾ। ਇਹਨਾਂ ਦਾ ਦਿਨ ਚੜੇ ਪਤਾ ਲੱਗਾ ਜਦੋਂ ਰੌਲਾ ਪਿਆ। ਫਿਰ ਅਸੀਂ ਇਹ ਸੀਗਾ ਕਿਤੇ ਕਿਸੇ ਦਾ ਪਿਓ ਬਿਮਾਰ ਸੀ ਜਾਂ ਰਹਿੰਦਾ ਸੀ, ਅਸੀਂ ਉਹ ਜੋ ਰੌਲਾ ਪਿਆ ਸੀ ਉਧਰ ਭੱਜ ਕੇ ਆਏ। ਤੇ ਇਹ
ਅੰਕਲ, ਕੀ ਲੱਗਦਾ ਵੀ ਕੋਈ ਨਸ਼ੇ ਪੱਤੇ ਵਾਲੇ ਹੋ ਸਕਦੇ ਜਾਂ ਕਿਵੇਂ?
ਕੀ ਕਹਿ ਸਕਦੇ, ਜੇ ਦੇਖੇ ਹੀ ਨਹੀਂ ਜੇ ਆਪਾਂ ਕੀ ਕਹਿ ਸਕਦੇ ਹਾਂ।
ਜੀ।
ਤੇ ਉਹਦਾ ਪੇਟੀਆਂ ਪੂਟੀਆਂ ਫਰੋਲ ਕੇ ਸਾਰਾ ਸਮਾਨ ਲੈ ਗਏ, ਲੁੱਟ ਕੇ ਲੈ ਗਏ ਸਾਰਾ ਕੁਝ।
ਠੀਕ, ਤੁਹਾਨੂੰ ਦਿਖਾਉਣੇ ਆ ਮੌਕਾ ਵੀ, ਆਪਾਂ ਕੈਮਰਾਮੈਨ ਨੂੰ ਕਹਾਂਗੇ ਬਈ ਦਿਖਾਇਓ ਕਿਹੜੇ ਪਾਸੋਂ ਕਿੱਥੇ ਹੋਇਆਗਾ। ਅੱਜ ਆਪਾਂ ਇੱਧਰ ਦੀ ਹੈ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਮੌਕਾ ਕੀ ਕੁਛ ਹੋਇਆਗਾ। ਇਹ ਬਾਈਆਂ ਦਾ ਘਰ ਆ, ਤੁਸੀਂ ਵੇਖ ਸਕਦੇ ਹੋ, ਤੇ ਆਹ ਕਮਰਾ ਹੈਗਾ ਜਿੱਥੇ ਲੁੱਟ ਹੋਈ ਆ। ਤੁਸੀਂ ਦੇਖ, ਕੈਮਰਾਮੈਨ ਨੂੰ ਕਹਾਂਗੇ ਆ ਦਿਖਾਇਓ ਨੇੜੇ ਕਰਕੇ, ਵੇਖੋ ਐਂਗਲਾਂ ਮੁੜੀਆਂ ਪਈਆਂ ਤੇ ਆਹ ਅੰਦਰ ਦੇ ਹਾਲ ਆ ਬਈ, ਦਿਖਾਇਓ ਕਿਉਂਕਿ ਕੁਛ ਵੀ ਨਹੀਂ ਛੇੜਿਆ ਗਿਆ। ਇੱਧਰ ਨੂੰ ਦਿਖਾ ਦਿਓ ਬਈ ਸਾਰਾ। ਤੇ ਇਹ ਵੇਖੋ, ਤੁਸੀਂ ਵੇਖ ਸਕਦੇ ਹੋ ਜਿਹੜੇ ਹਾਲ ਹੋਏ ਆ ਕਮਰੇ ਦੇ, ਸਮਾਨ ਸਾਰਾ ਖਿਲਰਿਆ ਪਿਆ ਗਾ। ਆਹ ਅਲਮਾਰੀ ਹੈ, ਇਸ ਅਲਮਾਰੀ ਦੇ ਵਿੱਚੋਂ ਬਈ ਲੁੱਟ ਹੋਈ ਆਪਣੇ ਪੈਸੇ ਦੀ। ਇਹਦੇ ਵਿੱਚ ਪੈਸੇ ਸੀਗੇ, ਇੱਥੇ ਪੈਸੇ ਦੱਸੇ ਜਾ ਰਹੇ ਆ। ਤੇ ਸਿਉਣਾ ਕਿਹਦੇ ਵਿੱਚ ਸੀ? ਇਹਦੇ ਵਿੱਚ ਸਿਉਣਾ ਸੀਗਾ, ਇਹਦੇ ਵਿੱਚ ਦੱਸਿਆ ਜਾ ਰਿਹਾ। ਤੇ ਆਪਾਂ ਤੁਹਾਨੂੰ ਦੂਸਰਾ ਕੈਮਰਾ ਵੀ ਦਿਖਾਉਣਾ ਆ, ਬਾਈ ਨੂੰ ਕਹਾਂਗੇ ਆਪਾਂ ਕੈਮਰਾਮੈਨ ਨੂੰ ਮਗਰ ਮਗਰ ਆਵੇ। ਤੇ ਆਹ ਇਹਦਾ ਦੂਜਾ ਕਮਰਾ ਸੀਗਾ ਜਿੱਥੋਂ ਮੰਨ ਲਾ ਸਿਉਣਾ ਲੁੱਟਿਆ ਗਿਆ, ਉਧਰੋਂ ਪੈਸੇ ਲੁੱਟੇ ਗਏ ਆ। ਆਹ ਦੂਸਰਾ ਕਮਰਾ ਸੀਗਾ, ਟਰੰਕ ਖੁੱਲੇ ਪਏ ਆ, ਦੇਖੋ ਤੁਸੀਂ ਵੇਖ ਸਕਦੇ ਹੋ, ਹਜੇ ਵੀ ਇਹਨਾਂ ਨੇ ਕੁਝ ਬੰਦ ਨਹੀਂ ਕੀਤਾ। ਸੋ ਆਹ ਟਰੰਕ ਵੀ ਖੁੱਲਿਆ ਪਿਆ ਇੱਧਰ ਤੁਸੀਂ ਦੇਖ ਸਕਦੇ ਹੋ। ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਜਿਵੇਂ ਆਹ ਪਰਸ ਪਏ ਆ ਥੱਲੇ, ਹਜੇ ਤੱਕ ਉਵੇਂ ਦੇ ਉਵੇਂ, ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ ਗਿਆ। ਪਰਿਵਾਰ ਨੇ ਉਵੇਂ ਹੀ ਰੱਖਿਆ ਕਿ ਪਰਿਵਾਰ ਨੂੰ ਇਹ ਹੈ ਕਿਉਂਕਿ ਆਪਣਾ ਕੋਈ ਵੀ ਲਾ ਲਓ ਤੁਸੀਂ, ਆਪਾਂ ਨਾ ਪੰਜੀ ਪੰਜੀ ਕਰਕੇ ਰੁਪਈਆ ਰੁਪਈਆ ਕਰਕੇ ਜੋੜਦੇ ਆ, ਤੇ ਕਿਉਂਕਿ ਚੋਰ ਆ ਜਿਹੜੇ ਹੈਂ? ਆ ਗਏ ਉੱਥੇ ਤੇ ਪ੍ਰਸ਼ਾਸਨ ਵੀ ਆ ਚੁੱਕਿਆ। ਆਪਾਂ ਵੇਖਾਂਗੇ ਵੀ ਕੋਈ ਕਾਰਵਾਈ ਕੀ ਉਹਨਾਂ ਤੋਂ ਬਿਆਨ ਲਵਾਂਗੇ ਆਪਾਂ, ਕੋਈ ਕਾਰਵਾਈ ਹੋਈ ਆ ਜਾਂ ਨਹੀਂ, ਕਿਉਂਕਿ ਜਿਹੜਾ ਪਰਿਵਾਰ ਆ ਨਾ ਹਜੇ ਵੀ ਸਦਮੇ ਦੇ ਵਿੱਚ ਆ, ਸਹਿਮ ਦੇ ਵਿੱਚ ਆ, ਕਿਉਂਕਿ ਪੰਜੀ ਪੰਜੀ ਕਰਕੇ ਜੋੜਦੇ ਆ।
ਪਰੇ ਹੋ ਜਾ ਤੁਸੀਂ।
ਆਹ ਦੇਖੋ ਤੁਸੀਂ, ਪਰਿਵਾਰ ਰੋ ਰਿਹਾ, ਹਜੇ ਵੀ ਅੱਖਾਂ ਦੇ ਵਿੱਚ ਪਾਣੀ ਆ। ਹੁੰਦਾ ਹੀ ਆ, ਦੁੱਖ ਹੁੰਦਾ, ਆਪਣੀ ਜੀਵਨ ਭਰ ਦੀ ਕਮਾਈ ਹੁੰਦੀ ਹੈ ਜਿਹੜੀ ਇੱਕ ਮਿੰਟ ਦੇ ਵਿੱਚ ਜਿਹੜੇ ਚੋਰ ਆ ਤਬਾਹ ਕਰ ਗਿਆ। ਇਹ ਤੁਸੀਂ ਹੁਣ ਨਸ਼ਾ ਲਾ ਲਓ, ਕੁਛ ਲਾ ਲਓ, ਬਾਈ ਬਾਈ ਹੌਸਲਾ ਰੱਖੋ, ਕੋਈ ਗੱਲ ਨਹੀਂ। ਪ੍ਰਸ਼ਾਸਨ ਤੇ ਹਨਾ ਆਪਾਂ ਨੂੰ ਹੈਗਾ ਉਮੀਦ ਆ ਬਈ ਆਪਣਾ ਸਾਰਾ ਹੱਲ ਹੋ ਜੂ ਜਲਦੀ ਤੋਂ ਜਲਦੀ। ਤੇ ਪ੍ਰਸ਼ਾਸਨ ਆਇਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜੁੜੇ ਰਹੋ ਨਾਲ, ਕਰਦੇ ਆ ਗੱਲਬਾਤ।